ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਟੈਸਟ 75 ਪੂਰਨ ਅੰਕਾਂ ਦੇ ਵਿੱਚ ਜਿਹੜੇ ਬੇਟਾ ਪਿਛਲੇ ਸਾਲਾਂ ਦੇ ਵਿੱਚ ਸਵਾਲ ਆਏ ਆ, ਉਹਦੇ ਤੇ ਟੈਸਟ ਪਾਇਆ ਸੀਗਾ, ਤਾਂ ਉਹਦੇ 5 ਸਵਾਲ ਕਰ ਚੁੱਕੇ ਆ, 6ਵੇਂ ਸਵਾਲ ਦੇ ਉੱਤੇ ਪਹੁੰਚ ਗਏ। ਧਿਆਨ ਨਾਲ ਦੇਖੋ, ਕਹਿੰਦਾ JNV 2007 ਚ ਆਇਆ ਹੋਇਆ ਸਵਾਲ ਆ, 5618 3845 ਦੇ ਜੋੜਫਲ ਵਿੱਚ ਕੀ ਜੋੜਿਆ ਜਾਵੇ ਕਿ ਜੋੜਫਲ 12,850 ਹੋ ਜਾਵੇ? ਤਾਂ ਬੇਟਾ ਅਸੀਂ ਕੀ ਸੋਚਾਂਗੇ? ਮੰਨੋ x ਜੋੜਿਆ ਜਾਵੇ, ਜੋੜਿਆ ਜਾਵੇ, x ਮੰਨ ਲੈਣਾ, ਠੀਕ ਹੈ ਬੇਟਾ। ਤਾਂ ਹੁਣ 5618 ਜਮ੍ਹਾਂ 3845 ਜਮ੍ਹਾਂ x, ਤਾਂ ਕਿੰਨਾ ਹੋ ਜਾਵੇ? 12,850, ਠੀਕ ਹੈ ਬੇਟਾ। ਅਸੀਂ ਕੀ ਕਰਾਂਗੇ? X ਨੂੰ ਇੱਧਰ ਰੱਖ ਲੈਂਦੇ ਆਹ ਰਕਮਾਂ ਉੱਧਰ ਜਾ ਕੇ ਘਟਾਓ 'ਚ ਬਦਲ ਜਾਣਗੀਆਂ, ਠੀਕ ਹੈ। ਜਾਂ ਇਹਨਾਂ ਦੋਵਾਂ ਨੂੰ ਪਹਿਲਾਂ ਇੱਥੇ ਜੋੜ ਲਓ, ਉਦੋਂ ਬਾਅਦ 'ਚ ਉੱਧਰ ਘਟਾਓ 'ਚ ਬਦਲ ਜੂਗਾ ਤੇ x ਦੀ ਕੀਮਤ ਆ ਜੂਗੀ, ਠੀਕ ਹੈ। ਤਾਂ ਇਹਨਾਂ ਨੂੰ ਪਹਿਲਾਂ ਆਪਾਂ ਜੋੜ ਲੈਂਦੇ ਹਾਂ ਬੇਟਾ, ਜਾਂ 12,850 ਘਟਾਓ, ਪਹਿਲਾਂ ਇਹਨਾਂ ਨੂੰ ਜੋੜ ਲੈਂਦੇ, ਸੌਖਾ ਢੰਗ ਹੈ। 56 18 ਜਮ੍ਹਾਂ 38 45, 8 ਤੇ 5 13, 4 1 5 ਤੇ 1 6, 8 6 14, 5 3 8 ਤੇ 1 9, 9463 ਆ ਗਏ ਬੇਟਾ। ਤਾਂ 9463 ਇਹਦੇ ਵਿੱਚੋਂ ਅਸੀਂ ਘਟਾਓ ਕਰ ਦਿੰਦੇ, ਕਿਉਂਕਿ ਇਹ ਰਕਮਾਂ ਉੱਧਰ ਜਾ ਕੇ ਘਟਾਓ 'ਚ ਬਦਲ ਜਾਣੀਆਂ, ਠੀਕ ਹੈ ਬੇਟਾ। 10 ਚੋਂ 3 ਗਏ 7, 15 ਚੋਂ 6 ਗਏ ਨਾ, 14 ਚੋਂ 6 ਗਏ 8, ਕਿਉਂਕਿ ਹਾਸਲ ਲੈ ਲਿਆ, 4 ਰਹਿ ਗਏ ਸੀਗੇ। ਅੱਗੇ ਬੇਟਾ ਇੱਥੇ 7 ਰਹਿ ਗਏ, 7 ਚੋਂ 4 ਗਏ 3, 12 ਚੋਂ 9 ਗਏ 3, ਤਾਂ ਇਹ ਕਿੰਨਾ ਆ ਗਿਆ? 3387 ਆ ਗਿਆ, ਠੀਕ ਹੈ ਬੇਟਾ। ਤਾਂ ਆਪਾਂ ਇੱਥੇ ਦੇਖਦੇ ਹਾਂ 3387 A1 ਹੀ ਬੇਟਾ ਇਹਦਾ ਜਿਹੜਾ ਹੈਗਾ ਆ 3387 ਦਿੱਤਾ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ ਪਹਿਲੇ ਨੂੰ ਹੀ। ਅੱਗੇ ਆ ਗਿਆ ਬੇਟਾ 2408 ਗੁਣਾ 2 200 ਬਰਾਬਰ ਹੋਵੇਗਾ। ਤਾਂ ਬੇਟਾ 2408 ਗੁਣਾ 200, 2408 ਗੁਣਾ 200, ਬੇਟਾ ਆਹ ਜ਼ੀਰੋਆਂ ਅਲੱਗ ਹੀ ਬਾਅਦ ਚ ਲਾ ਲਿਓ, 2 ਦੇ ਨਾਲ ਇਹਨੂੰ ਗੁਣਾ ਕਰ ਲਓ ਸਿੱਧਾ, 2 8 16, 2 ਚੌਕੇ 8, ਤੇ ਕਿਉਂਕਿ 16 ਦੇ ਸਿੱਧਾ ਹੀ ਹੈਗਾ, 2 ਚੌਕੇ 8, 2 ਦੂਣੀ 4, 4816, ਤੇ ਆਹ ਦੂਏ ਨਾਲ ਦੋ ਜ਼ੀਰੋਆਂ ਜਿਹੜੀਆਂ ਬਾਅਦ ਚ ਲਾ ਲਓ, ਤਾਂ ਇਹ ਬਣ ਗਿਆ ਇਕਾਈ ਦਹਾਈ ਸੈਂਕੜਾ, ਤਿੰਨਾਂ ਬਾਅਦ ਕੋਮਾ, ਫਿਰ ਦੋ ਬਾਅਦ 4,81,600 ਉੱਤਰ ਆ ਗਿਆ ਸਾਡਾ। ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ, 4,81,600 ਸੀ ਜਿਹੜਾ ਆਲਟਰਨੇਟਿਵ ਆ ਦਿੰਦਾ ਪਿਆ ਬੇਟਾ, ਤਾਂ ਅਸੀਂ ਸੀ ਆਲਟਰਨੇਟਿਵ ਨੂੰ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 8, ਜੇਕਰ ਭਾਜਕ 51, ਭਾਗਫਲ 16 ਤੇ ਬਾਕੀ 27 ਹੈ ਤਾਂ ਭਾਜ ਹੋਵੇਗੀ। ਤਾਂ ਬੇਟਾ, ਭਾਜ ਦਾ ਸੂਤਰ ਕੀ ਹੁੰਦਾ? ਭਾਜ ਬਰਾਬਰ ਭਾਜਕ ਗੁਣਾ ਭਾਜਫਲ ਜਮਾ ਬਾਕੀ। ਠੀਕ ਆ, ਭਾਜਕ ਕਿੰਨਾ ਆ? 51 ਗੁਣਾ 16 ਜਮਾ 27। 16 ਏਕਮ 16, 16 5 80 ਤੇ 1। ਹਾਂ ਬੇਟਾ, ਤਾਂ ਇਸ ਤਰ੍ਹਾਂ 816 ਜਮਾ 27 ਸਾਡੀ ਭਾਜ ਨਿਕਲ ਆਊਗੀ। 16 ਤੇ 27 ਹੁੰਦੇ 43, ਤਾਂ ਸਾਡਾ ਉੱਤਰ ਆ ਜਾਊਗਾ 843। ਫੇਰ ਸੁਣ ਲਓ ਬੇਟਾ, ਭਾਜ ਦਾ ਸੂਤਰ: ਭਾਜ ਬਰਾਬਰ ਹੈ ਭਾਜਕ ਗੁਣਾ ਭਾਜਫਲ ਜਮਾ ਬਾਕੀ। ਭਾਜਕ 51 ਆ, ਭਾਜਫਲ 16 ਆ ਤੇ ਬਾਕੀ ਹੈ ਜਿਹੜਾ 27 ਆ। 816 ਆ, 51 ਨੂੰ ਜਦੋਂ 16 ਨਾਲ ਗੁਣਾ ਕੀਤਾ ਤਾਂ ਇਹ ਬਣ ਗਿਆ ਬੇਟਾ 816, ਫਿਰ ਜਮਾ 27, 816 ਤੇ 27 843 ਆ ਗਏ। 843 ਆਪਾਂ ਦੇਖਦੇ ਹਾਂ ਬੇਟਾ, ਤਾਂ A1 ਹੀ 843 ਆਨਸਰ ਦਿੰਦਾ ਪਿਆ। A1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 9। ਸਵਾਲ ਨੰਬਰ 9 ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਸੰਖਿਆ 13013 13 ਨਾਲ ਭਾਜਯੋਗ ਹੈ। ਪੰਜ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਦੱਸੋ ਜਿਹੜੀ 14 ਤੋਂ ਸ਼ੁਰੂ ਹੁੰਦੀ ਹੈ ਤੇ 13 ਨਾਲ ਭਾਜਯੋਗ ਹੁੰਦੀ ਹੈ। ਹਾਂ ਬੇਟਾ, ਹੁਣ ਇਹ ਸਵਾਲ ਧਿਆਨ ਦੇ ਨਾਲ ਪੜੋ। ਹਾਂ, ਤਾਂ ਬੇਟਾ ਫੇਰ ਸੁਣੋ, ਕਹਿੰਦਾ ਸੰਖਿਆ 13013 ਜਾਂ 13013 13 ਨਾਲ ਭਾਜਯੋਗ ਹੈ। ਪੰਜ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਦੱਸੋ ਜੋ 14 ਤੋਂ ਸ਼ੁਰੂ ਹੁੰਦੀ ਹੈ ਤੇ 13 ਨਾਲ ਭਾਜਯੋਗ ਹੁੰਦੀ ਹੈ। ਠੀਕ ਹੈ, ਤਾਂ 14 ਤੋਂ ਬੇਟਾ ਸ਼ੁਰੂ ਹੋਣ ਵਾਲੀ ਛੋਟੀ ਤੋਂ ਛੋਟੀ ਪੰਜ ਅੰਕਾਂ ਦੀ ਸੰਖਿਆ, ਬਾਕੀ ਤਿੰਨ ਜ਼ੀਰੋਆਂ ਲੱਗ ਗਈਆਂ ਬੇਟਾ, 14,000 ਬਣ ਗਿਆ। ਠੀਕ ਹੈ, ਹੁਣ ਇਹਦੇ ਵਿੱਚੋਂ ਬੇਟਾ ਆ 13,013 ਤਾਂ ਭਾਜਯੋਗ ਹੈਗਾ ਹੀ ਹੈ, ਇਹਦੇ ਵਿੱਚੋਂ 13,013 ਆਪਾਂ ਘਟਾ ਦਿੰਨੇ ਆ। ਠੀਕ ਹੈ, ਬਾਕੀ ਸੰਖਿਆ ਜਿਹੜੀ ਉਹ ਆਪਾਂ ਦੇਖ ਲੈਂਦੇ ਆ। 10 ਚੋਂ 3 ਗਏ 7, 9 ਚੋਂ 1 ਗਏ 8 ਤੇ 9 ਦੇ 9, ਤਿੰਨਾਂ ਚੋਂ 3 ਗਏ 0, 1 ਚੋਂ 987 ਆ ਗਈ ਬੇਟਾ। ਠੀਕ ਹੈ, ਹੁਣ ਆਪਾਂ 987 ਨੂੰ 13 ਤੇ ਭਾਗ ਕਰਦੇ ਆਂ। 987 ਭਾਗ 13, ਵੀ ਕਿੰਨੇ ਪੂਰੇ ਪੂਰੇ ਚਲੇ ਜਾਂਦੇ ਆ 14,000 ਦੇ ਵਿੱਚੋਂ। 13 ਤੇ ਜਦੋਂ ਭਾਗ ਕਰਦੇ ਆ, 13 7 91 ਤੇ 8 ਚੋਂ 1 ਗਏ 7, 77, 13 5 65 ਤੇ 12 ਬਾਕੀ ਬਚਦੇ ਪਏ ਆ ਬੇਟਾ। ਠੀਕ ਹੈ, ਇਹਦਾ ਮਤਲਬ ਜੇ 14,000 ਨਾਲ ਆਪਾਂ ਭਾਗ ਕਰਦੇ ਆ ਤਾਂ 12 ਬਾਕੀ ਬਚਣਗੇ। ਠੀਕ ਹੈ, ਪਰ ਅਸੀਂ ਚਾਹੁੰਦੇ ਆ ਵੀ ਪੂਰਾ ਪੂਰਾ ਚਲੀ ਜਾਵੇ। ਪੂਰਾ ਪੂਰੀ ਤਾਂ ਹੀ ਚਲੀ ਜਾਊਗੀ ਜੇ ਇੱਥੇ 14,001 ਹੋਊਗਾ, ਹੈ ਨਾ? 13 ਘਟਾਓ 12 ਬਰਾਬਰ 1, ਤੇ ਇਹ ਆਪਾਂ 14,000 ਦੇ ਵਿੱਚ 1 ਜੋੜ ਲਵਾਂਗੇ। 14,000 ਜਮ੍ਹਾਂ 1 ਬਰਾਬਰ 14,001। ਸੰਖਿਆ ਜਿਹੜੀ ਹੈ, ਇਹ ਪੰਜ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਹੈ ਜਿਹੜੀ 13 ਤੇ ਪੂਰੀ ਪੂਰੀ ਵੰਡੀ ਜਾਊਗੀ। ਮੇਰਾ ਖਿਆਲ ਹੈ ਕਨਸੈਪਟ ਸਮਝ ਗਏ ਬੇਟਾ। 12 ਬਾਕੀ ਬਚ ਗਿਆ, 12 ਬਾਕੀ ਬਚੂਗਾ ਇਹਦੇ ਵਿੱਚੋਂ ਜਦੋਂ 14,000 ਨਾਲ, ਪਰ ਆਪਾਂ ਪੰਜ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਲੈਣੀ ਹੈ। ਤਾਂ ਫਿਰ ਬੇਟਾ ਅਸੀਂ ਕੀ ਕਰਾਂਗੇ? ਇਹਦੇ ਵਿੱਚ 13 ਚੋਂ 12 ਘਟਾਏ 1, ਜੇਕਰ ਅਸੀਂ ਇੱਕ ਹੋਰ ਜੋੜ ਦਈਏ ਫਿਰ ਕੁਝ ਵੀ ਬਾਕੀ ਨਹੀਂ ਬਚੂਗਾ, ਠੀਕ ਹੈ। ਇੱਥੇ 78 ਆ ਗਏ ਤਾਂ 13 ਛਿੱਕੀ 78 ਹੋ ਜਾਣੇ ਸੀ ਪੂਰੇ ਪੂਰੇ। ਤਾਂ ਇਸ ਕਰਕੇ ਲੋੜੀਂਦੀ ਸੰਖਿਆ ਉੱਤਰ ਕਿੰਨਾ ਆ ਗਿਆ? 14,001। ਤਾਂ ਬੇਟਾ ਆ D1 ਆ ਜਿਹੜਾ ਉੱਤਰ ਸਾਡੇ ਕੋਲੇ ਰਾਈਟ ਆਨਸਰ ਹੈਗਾ, ਇਹਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 10। ਕਹਿੰਦਾ ਕੀ ਕਹਿੰਦਾ ਪਿਆ? 10,101 ਨੂੰ 17 ਨਾਲ ਗੁਣਾ ਕਰਨ ਤੇ, 10,101 ਨੂੰ 17 ਨਾਲ ਗੁਣਾ ਕਰਨ ਤੇ, 17 ਏਕਮ 17, ਇੱਥੇ 17 0 0 ਤੇ ਜਮਾ 1 ਹਾਸਲ 17 ਹੀ ਆ ਗਿਆ ਸਿੱਧਾ। ਫਿਰ 17 ਏਕਮ 17, ਠੀਕ ਹੈ, ਤੇ 17 ਏਕਮ 17, ਇਹ ਬਣ ਗਿਆ 1,71,717, ਠੀਕ ਹੈ। ਤਾਂ A1 ਹੀ ਬੇਟਾ ਆਲਟਰਨੇਟਿਵ ਆਨਸਰ ਆ ਜਿਹੜਾ 1,71,717 ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਸੋ ਇਹ ਸੀਗਾ ਬੇਟਾ ਇਸ ਟੈਸਟ ਦਾ ਸਵਾਲ ਨੰਬਰ 10। ਅਗਲੇ ਸਵਾਲ ਬੇਟਾ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।